ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਕੱਲ੍ਹ ਜਿੱਥੇ ਵੀ ਸੁਖਬੀਰ ਸਿੰਘ ਬਾਦਲ ਬੋਲਦੇ ਨੇ, ਬਹੁਤ ਜ਼ੋਰਦਾਰ ਢੰਗ ਨਾਲ ਇੱਕ ਗੱਲ ਉਠਾਉਂਦੇ ਨੇ ਕਿ ਇਸ ਸੂਬੇ ਨੂੰ, ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ, ਔਰ ਇਹ ਵੀ ਕਹਿੰਦੇ ਨੇ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਖੇਤਰੀ ਪਾਰਟੀ ਕਰ ਸਕਦੀ ਹੈ, ਇਹ ਜਿਹੜੀਆਂ ਰਾਸ਼ਟਰੀ ਪਾਰਟੀਆਂ ਨੇ ਇਹ ਨਹੀਂ ਕਰ ਸਕਦੀਆਂ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦੇ ਨੇ, ਤੇ ਫਿਰ ਮੈਂ ਦੇਖਦਾ ਕਿ ਦੇਖੋ ਕਿਵੇਂ ਬਦਲਦੀ ਹੈ ਟੋਨ, ਕਿਵੇਂ ਬਦਲਦੀ ਹੈ। ਇਹ ਸੁਖਬੀਰ ਸਿੰਘ ਬਾਦਲ ਉਹੀ ਹੈ ਜਿਹੜਾ ਜਦੋਂ ਪੰਜਾਬ ਦੀ ਇਸ ਬਹੁਤ ਪਾਵਰਫੁਲ, ਤਕੜੀ, ਸ਼ਕਤੀਸ਼ਾਲੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੁੰਦੀ ਸੀ, ਤੇ ਜਦੋਂ ਦੇ ਪ੍ਰਧਾਨ ਬਣੇ ਉਦੋਂ ਬਾਅਦ ਇਹਨਾਂ ਨੇ ਕਿਵੇਂ ਮੋੜਾ ਖਾਧਾ ਪਾਰਟੀ ਨੇ ਕਿ ਖੇਤਰੀ ਪਾਰਟੀ ਤੋਂ, ਰੀਜਨਲ ਪਾਰਟੀ ਤੋਂ, ਸੂਬੇ ਦੀ ਪਾਰਟੀ ਤੋਂ ਕਹਿੰਦੇ ਜੀ ਇਹਨੂੰ ਆਪਾਂ ਰਾਸ਼ਟਰੀ ਪਾਰਟੀ ਬਣਾਉਣਾ ਹੈ। ਬਲਕਿ ਰਾਸ਼ਟਰੀ ਪਾਰਟੀ ਤੋਂ ਪਹਿਲਾਂ ਇਹਨਾਂ ਨੇ ਇਸ ਨੂੰ ਪੰਜਾਬੀ ਪਾਰਟੀ ਬਣਾ ਲਿਆ। ਪੰਥਕ ਪਾਰਟੀ ਦੀ ਬਜਾਏ ਇਹਨਾਂ ਨੇ ਬਣਾ ਲਿਆ ਇਸ ਨੂੰ ਜਿਹੜਾ ਉਹ ਪੰਜਾਬੀ ਪਾਰਟੀ, ਔਰ ਪੰਜਾਬੀ ਪਾਰਟੀ ਨੂੰ ਫਿਰ ਕਹਿੰਦੇ ਰਾਸ਼ਟਰੀ ਪਾਰਟੀ ਬਣਾਉਣਾ। ਫਿਰ ਤਾਂ ਇਹਨਾਂ ਨੇ ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ, ਰਾਜਸਥਾਨ, ਹਰਿਆਣਾ, ਇੱਥੇ ਬੰਦੇ ਖੜ੍ਹਾਉਣੇ ਸ਼ੁਰੂ ਕੀਤੇ, ਟਿਕਟਾਂ ਮੰਗੀਆਂ। ਔਰ ਤੁਹਾਡੇ ਯਾਦ ਹੀ ਹੋਊਗਾ, ਦਿੱਲੀ ਦੇ ਵਿੱਚ ਤਾਂ ਮਨਜਿੰਦਰ ਸਿੰਘ ਸਿਰਸਾ ਜਦੋਂ ਪਹਿਲੀ ਵਾਰ ਐਮ ਐਲ ਏ ਬਣਿਆ ਤੇ ਉਹ ਇਹਨਾਂ ਦੇ ਹੈ ਤਾਂ ਅਕਾਲੀ ਸੀ ਉਸ ਵੇਲੇ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਟਿਕਟ 'ਤੇ ਲੜਿਆ ਸੀ, ਉਹਨਾਂ ਨੇ ਟਿਕਟ ਦੇ ਦਿੱਤੀ ਸੀ ਵੀ ਬਣਾ ਲਓ ਜੀ ਤੁਸੀਂ ਪਾਰਟੀ। ਜਿਹੜੀ ਜਿਹੜੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਸੀ, ਜਿਹੜੀ ਪਾਰਟੀ ਨੇ ਕਿਸੇ ਸਮੇਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ, ਜਿਹੜੀ ਪਾਰਟੀ ਸੂਬੇ ਦੀ ਇਕੱਲੇ ਦੇ ਨਹੀਂ ਸਾਰੇ ਦੇਸ਼ ਦੇ ਸੂਬਿਆਂ ਦੇ ਲਈ ਖੁਦ ਮੁਖਤਿਆਰੀ ਦੀ ਗੱਲ ਕਰਦੀ ਸੀ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੀ ਸੀ, ਜਿਹੜਾ ਅਨੰਦਪੁਰ ਦੇ ਮਤੇ ਨੂੰ ਲੈ ਕੇ ਆਈ ਸੀ, ਉਹ ਪਾਰਟੀ ਜਿਹੜੀ ਹੈ ਉਹ ਰਾਸ਼ਟਰੀ ਪਾਰਟੀ ਬਣਾਤੀ। ਫਿਰ ਮੁੱਦੇ ਜਿਹੜੇ ਨੇ, ਜਿਹੜੇ ਖੇਤਰੀ ਪਾਰਟੀ ਦੇ ਮੁੱਦੇ ਸੀ, ਪਾਣੀ ਦਾ ਮੁੱਦਾ ਉਹ ਕਿੱਥੇ ਹੈ, ਚੰਡੀਗੜ੍ਹ ਦਾ ਨ ਜਿਹੜਾ ਭਾਸ਼ਾ ਦਾ ਮੁੱਦਾ, ਯੂਨੀਵਰਸਿਟੀਆਂ ਦਾ, ਭਾਸ਼ ਪੰਜਾਬੀ ਬੋਲਦੇ ਇਲਾਕਿਆਂ ਦੇ, ਇਹ ਸਾਰੇ ਮੁੱਦੇ ਸੀ ਜਿਹੜੇ ਵੱਡੇ ਮੁੱਦੇ ਜਿਨ੍ਹਾਂ ਦੀ ਮੈਂ ਗੱਲ ਕਰਦਾ, ਹੋਰ ਛੋਟੇ ਛੋਟੇ ਮੁੱਦੇ ਉਹ ਉਹ ਵੀ ਕਾਇਮ ਸੀ। ਲੇਕਿਨ ਇਹ ਜਿਹੜੀ ਪਾਰਟੀ ਜੇ ਸ਼੍ਰੋਮਣੀ ਅਕਾਲੀ ਦਲ ਸੀ, ਜਿਹੜੀ ਇਹ ਮੁੱਦਿਆਂ ਨੂੰ ਚੱਕ ਸਕਦੀ ਸੀ ਜਾਂ ਉਹਨੂੰ ਚੱਕਣਾ ਚਾਹੀਦਾ ਸੀ, ਉਹਨਾਂ ਨੇ ਫਿਰ ਇੱਕ ਰਣਨੀਤੀ ਬਣਾ ਲਈ ਕਿ ਜਦੋਂ ਇਲੈਕਸ਼ਨ ਆਉਂਦੀ ਸੀ ਉਦੋਂ ਇਹ ਮੁੱਦੇ ਬੈਗ ਚੋਂ ਬਾਹਰ ਕੱਢ ਲਓ, ਨਹੀਂ ਤਾਂ ਇੱਕ ਬੈਗ ਰੱਖ ਲਿਆ, ਉਹ ਸਟੋਰ ਕਰਕੇ ਮੁੱਖ ਦਫ਼ਤਰ 'ਚ ਰੱਖਤਾ ਚੱਕ ਕੇ, ਤੇ ਜਦੋਂ ਆਉਂਦੇ ਸੀ, ਲਓ ਜੀ ਕੱਢ ਲਓ ਹੁਣ ਚੰਡੀਗੜ੍ਹ ਦਾ ਮੁੱਦਾ, ਕੱਢ ਲਓ ਹੁਣ ਵੱਧ ਅਧਿਕਾਰਾਂ ਦਾ ਮੁੱਦਾ, ਕੱਢ ਲਓ ਹੁਣ ਆਪਾਂ ਪਾਣੀਆਂ ਦਾ ਮੁੱਦਾ, ਕੱਢ ਲਓ ਐਸ ਵਾਈ ਐਲ ਦਾ ਮੁੱਦਾ, ਤੇ ਫਿਰ ਆਪਾਂ ਚੋਣ ਜਿੱਤਣ ਤੋਂ ਬਾਅਦ ਦੇਖਾਂਗੇ। ਕਿਉਂ? ਕਿਉਂਕਿ ਰਾਸ਼ਟਰੀ ਪਾਰਟੀ ਨਾਲ ਸਾਂਝ ਪਿਆਲੀ ਸੀ ਨਾ ਜਦੋਂ, ਉਦੋਂ ਫਿਰ ਪੰਜਾਬ ਦੇ ਹਿੱਤ ਕਿੱਥੇ ਸੀ? ਉਦੋਂ ਕਿੱਥੇ ਸੀ ਕਿ ਸਾਡੇ ਪੰਜਾਬ ਦੇ ਹਿੱਤਾਂ ਲਈ ਇੱਕ ਸੂਬਾਈ ਪਾਰਟੀ ਦੀ ਲੋੜ ਹੁੰਦੀ ਹੈ? ਉਦੋਂ ਸਾਡੇ ਸੂਬੇ ਦੀ ਪਾਰਟੀ ਕਿੱਧਰ ਚਲੀ ਗਈ ਸੀ? ਇਹ ਇੱਕ ਵੱਡਾ ਸਵਾਲ ਹੈ ਔਰ ਕਰਨਾ ਬਣਦਾ। ਜਦੋਂ ਅੱਜ ਇਹ ਕਹਿੰਦੇ ਨੇ ਕਿ ਸਾਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ, ਉਦੋਂ ਪੁੱਛੀਏ ਵੀ ਇਹ ਨਾ ਤੁਹਾਡੇ ਮੁੱਦੇ ਸੀ ਉਸ ਵੇਲੇ ਤੁਹਾਡੇ ਜ਼ੁਬਾਨ ਤੇ, ਜਿਹੜੇ ਅੱਜ ਕੱਲ੍ਹ ਤੁਸੀਂ ਬਾਰ-ਬਾਰ ਕਹਿੰਦੇ ਹੋ, ਤੇ ਨਾ ਹੀ ਤੁਸੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਜਿਹੜੀ ਤੁਹਾਡੀ ਜਿਹਦੇ ਨਾਲ ਸਾਂਝ ਪਿਆਰੀ ਸੀ, ਨੌ ਮਾਸ ਦਾ ਰਿਸ਼ਤਾ ਸੀ, ਜਦੋਂ ਉਹਨਾਂ ਦੀ ਸੈਂਟਰ ਦੇ ਸਰਕਾਰ ਸੀ, ਉਦੋਂ ਆਪਾਂ ਕਿੰਨੇ ਕੁ ਮੁੱਦਿਆਂ ਨੂੰ ਮਨਾ ਲਿਆ। ਇਹ ਹੈਗਾ ਇੱਕ ਪੱਖ ਇਸ ਗੱਲ ਦਾ ਜਿਹੜੀ ਅੱਜ ਮੈਂ ਕਰਨੀ ਹੈ ਤੁਹਾਡੇ ਨਾਲ। ਦੂਜੀ ਗੱਲ ਜਿਹੜੀ ਹੈ ਕਿ ਇਕੱਲੇ ਹੀ ਨਹੀਂ ਕਹਿ ਰਹੇ, ਜਿਹੜੇ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਲੱਗੀ ਹੋਈ ਹੈ, ਔਰ ਮੇਰਾ ਖਿਆਲ ਹੈ ਕਿ ਜੁਲਾਈ ਦੇ ਪਹਿਲੇ ਹਫ਼ਤੇ ਤੁਹਾਨੂੰ ਨਵਾਂ ਪ੍ਰਧਾਨ ਸਾਰਾ ਕੁਛ ਮਿਲ ਜਾਣਾ, ਨਵੇਂ ਅਹੁਦੇਦਾਰ ਮਿਲ ਜਾਣੇ ਨੇ। ਉਦੋਂ ਪਤਾ ਲੱਗੂਗਾ ਕਿ ਅਸਲ ਪੰਜਾਬ ਕਿਹਨੂੰ ਚਾਹੁੰਦਾ ਹੈ ਕਿ ਇਹ ਸੂਬੇ ਦੀ ਪਾਰਟੀ ਕੋਈ ਇੱਕ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵਾਂਗ ਬਣੇ। ਉਹਦੇ ਵਿੱਚ ਹੁਣ ਦੂਜੀ ਗੱਲ ਵੀ ਆਉਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਆ ਪੰਜ ਮੈਂਬਰੀ ਅਕਾਲ ਤਖਤ ਦੇ ਥਾਪੜੇ ਵਾਲੇ ਜਾਂ ਸੁਧਾਰ ਲਹਿਰ ਵਾਲੇ ਜਾਂ ਬਾਗੀ ਧੜਾ, ਜੋ ਮਰਜ਼ੀ ਕਹਿ ਲਓ, ਹੁਣ ਉਹ ਵੀ ਇਹੀ ਗੱਲ ਕਰਦੇ ਨੇ। ਕਹਿੰਦੇ ਉਹ ਵੀ ਨੇ ਕਿ ਸੂਬੇ ਨੂੰ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਲੈਕਚਰ ਜੇ ਸੁਣੋ, ਕਿ ਸੂਬੇ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ। ਤੋ ਇਹਦਾ ਮਤਲਬ ਬਿਲਕੁਲ ਠੀਕ ਕਹਿ ਰਹੇ ਨੇ, ਖੇਤਰੀ ਪਾਰਟੀ ਦੀ ਲੋੜ ਹੈ। ਅਸੀਂ ਤਾਂ ਖੁਦ ਕਹਿੰਦੇ ਹਾਂ ਕਿ ਦੇਖੋ, ਜਿੱਥੇ ਜਿੱਥੇ ਖੇਤਰੀ ਪਾਰਟੀਆਂ ਮਜ਼ਬੂਤ ਨੇ, ਉਹ ਸੂਬੇ ਆਪਦੇ ਹਿੱਤਾਂ ਲਈ ਰਾਖੀ ਕਰ ਲੈਂਦੇ ਨੇ। ਮਮਤਾ ਬੈਨਰਜੀ ਤੁਸੀਂ ਦੇਖੋ, ਬਿਲਕੁਲ ਕਿੰਨਾ ਮੋਦੀ ਅਮਿਤ ਸ਼ਾਹ ਨੇ ਜ਼ੋਰ ਲਾਇਆ ਸੀ, ਹਰਾ ਸਕੇ ਕਿਤੇ? ਐਮ ਕੇ ਸਟਾਲਿਨ ਛੋਟੀ ਜਿਹੀ ਗੱਲ ਤੇ ਇੱਕ ਦਹੀਂ ਲਿਖਤਾ ਸੀ ਪੈਕਟ ਤੇ, ਦਹੀਂ ਦੇ ਪੈਕਟ ਤੇ ਹਿੰਦੀ 'ਚ ਦਹੀਂ ਲਿਖਤਾ ਸੀ, ਕਿੰਨਾ ਬਵਾਲ ਮਚਾਇਆ ਸੀ। ਤੇ ਸਾਡੇ ਤਾਂ ਇੱਥੇ ਜਿਹੜੇ ਰਾਸ਼ਟਰੀ ਪਾਰਟੀਆਂ ਕਹਾਉਂਦੀਆਂ ਨੇ, ਜਿਹੜੀ ਅੱਜ ਕੱਲ੍ਹ ਜਿਹਦੀ ਸਰਕਾਰ ਹੈ, ਉਹ ਰਾਸ਼ਟਰੀ ਪਾਰਟੀ ਤਾਂ ਹੈ ਹੀ ਬੜੀ ਅਜੀਬ ਉਹ, ਕਿਉਂਕਿ ਹੁਣ ਇੱਕੋ ਥਾਂ ਤੇ ਉਹਨਾਂ ਕੋਲ ਸਰਕਾਰ ਹੈ, ਉਹ ਤਾਂ ਸਾਰੀ ਰਾਸ਼ਟਰੀ ਕੌਮੀ ਜਿਹੜੇ ਉਹਨਾਂ ਦੇ ਲੀਡਰ ਨੇ, ਰਾਸ਼ਟਰੀ ਜਿਹਨਾਂ ਨੂੰ ਕਹਿੰਦੇ ਨੇ ਕਿ ਸਾਡੇ ਸੁਪਰੀਮ ਲੀਡਰ ਨੇ ਜੀ, ਕੋ ਕੋਆਰਡੀਨੇਟਰ ਨੇ, ਜਿਹੜੇ ਜਦੋਂ ਦੀ ਪਾਰਟੀ ਬਣੇ ਆ ਉਦੋਂ ਦੇ ਪ੍ਰਧਾਨ ਨੇ, ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਟੀਮ ਪੰਜਾਬ 'ਤੇ ਰਾਜ ਕਰ ਰਹੀ ਹੈ। ਮਤਲਬ ਕਿ ਇਹੋ ਜਿਹੀ ਰਾਸ਼ਟਰੀ ਪਾਰਟੀ ਕਦੇ ਦੇਖੀ ਨਹੀਂ ਸੀ ਜਿਹੜੀ ਪਾਰਟੀ ਦੀ ਮਜ਼ਬੂਤ ਕਰਨ ਦੀ ਬਜਾਏ ਸਰਕਾਰ ਹੀ ਕੰਟਰੋਲ ਕਰ ਲਿਆ ਤੇ ਮੁੱਖ ਮੰਤਰੀ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦਾ। ਆਹ ਲੁਧਿਆਣਾ ਚੋਣ 'ਚ ਤਾਂ ਸਾਰਾ ਕੁਛ ਹੀ ਪਤਾ ਲੱਗ ਗਿਆ ਸੀ। ਤੁਸੀਂ ਜਿਤਾਓ ਸਹੀ ਸੰਜੀਵ ਅਰੋੜਾ ਨੂੰ, ਮੈਂ ਇਹਨੂੰ ਬਣਾਊਂਗਾ ਮੰਤਰੀ। ਉਹ ਭਾਈ ਤੂੰ ਤਾਂ ਬਣਾਏਂਗਾ ਹੀ, ਮੰਤਰੀ ਬਣਾ ਕੇ ਆਪ ਰਾਜ ਸਭਾ 'ਚ ਜਾਣਾ, ਲੇਕਿਨ ਰਾਸ਼ਟਰੀ ਪਾਰਟੀ। ਔਰ ਦੂਜੇ ਪਾਸੇ ਦੂਜੀ ਰਾਸ਼ਟਰ ਪਾ- ਪਾਰਟੀ ਜਿਹੜੀ ਬੀਜੇਪੀ, ਜਿਨ੍ਹਾਂ ਨਾਲ ਅਕਾਲੀਆਂ ਦੀ ਸਾਂਝ ਸੀ, ਉਹ ਤਾਂ ਫਿਰ ਤੁਹਾਡੇ ਸਾਹਮਣੇ, ਉਹ ਤਾਂ ਕਹਿੰਦੇ ਨੇ ਡਬਲ ਇੰਜਨ ਦੀ ਸਰਕਾਰ। ਜੇ ਕਹਿੰਦੇ ਤੁਸੀਂ ਸਰਕਾਰ ਬਣਾਉਣੀ ਹੈ ਜਿਹੜੀ, ਜੇ ਡਬਲ ਇੰਜਨ ਦੀ ਬਣਾਓਗੇ ਤਾਂ ਤੁਸੀਂ ਕੀ ਕਰੋਗੇ? ਵਿਕਾਸ ਦੇ ਰਾਹ ਪਾਓਗੇ। ਤੇ ਦੂਜੇ ਪਾਸੇ ਕੇਜਰੀਵਾਲ ਤਾਂ ਸਿੱਧੀ ਧਮਕੀ ਦੇ ਕੇ ਗਿਆ ਕਿ ਜੇ ਤੁਸੀਂ ਜਿਤਾਓਗੇ ਅਰੋੜੇ ਨੂੰ ਠੀਕ ਹੈ, ਨਹੀਂ ਫਿਰ ਆਸ਼ੂ ਨੂੰ ਜਾਂ ਕਿਸੇ ਹੋਰ ਨੂੰ ਜਿਤਾ ਤਾਂ ਉਹ ਕੀ ਕਰ ਲੂਗਾ। ਜਿਹੜੀ ਇਹ ਸਾਡੀਆਂ ਰਾਸ਼ਟਰੀ ਪਾਰਟੀਆਂ ਦਾ ਹਾਲ ਹੈ। ਕਾਂਗਰਸ ਰਾਸ਼ਟਰੀ ਪਾਰਟੀ ਲੈ ਲਓ, ਉਹ ਰਾਸ਼ਟਰੀ ਪਾਰਟੀ ਨੇ ਹੱਥ 'ਚ ਫੜ ਕੇ ਦਰਬਾਰਾ ਸਿੰਘ ਦੀ ਗਿੱਚੀ, ਕਹਿੰਦੇ ਜੀ ਆਹ ਸਿਗਨੇਚਰ ਦਾ ਸਪੂਰ, ਆਹ ਪਾਣੀਆਂ ਦਾ ਸਮਝੌਤਾ ਕਰ ਤੇ ਸੁਪਰੀਮ ਕੋਰਟ ਤੋਂ ਕੇਸ ਵਾਪਸ ਲੈ। ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਰਾਸ਼ਟਰੀ ਪਾਰਟੀ। ਉਹਨਾਂ ਨੇ ਤਾਂ ਸਭ ਨੂੰ ਜਿਤਾਉਣਾ ਹੁੰਦਾ। ਆਹ ਕੇਜਰੀਵਾਲ ਵਾਲੀ ਪਾਰਟੀ ਤਾਂ ਤੁਸੀਂ ਦੇਖੋ ਤਾਂ ਸਹੀ, ਸੁਸ਼ੀਲ ਗੁਪਤਾ ਹਰਿਆਣੇ 'ਚ ਬੈਠ ਕੇ ਕਹਿੰਦਾ ਸੀ ਮੈਂ ਐਸ ਬੀ ਐਲ ਦਾ ਪਾਣੀ ਘਰ ਘਰ ਪਹੁੰਚਾ ਦੂੰਗਾ। ਜਦੋਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਕਰੋਗੇ, ਕਹਿੰਦੇ ਕੋਈ ਗੱਲ ਨਹੀਂ, ਸਾਡੇ ਕੋਲ ਫਾਰਮੂਲਾ ਹੈਗਾ, ਮੋਦੀ ਸਾਹਿਬ ਚਾਹ ਤੇ ਬਣਾਓ ਦੱਸ ਦਾਂਗੇ। ਤੇ ਚੁੱਪ ਕਰਕੇ ਬੈਠਾ ਰਿਹਾ। ਮਾਨ ਸਾਹਿਬ ਤਾਂ ਵੈਸੇ ਹੀ ਚੁੱਪ ਕਰਕੇ ਬੈਠੇ ਨੇ, ਤਾਂ ਬੋਲਦੇ ਹੀ ਨਹੀਂ, ਜੋ ਮਰਜ਼ੀ ਹੋਵੇ, ਪੰਜਾਬ ਜਿੰਨਾ ਮਰਜ਼ੀ ਲੁੱਟਿਆ ਜਾਵੇ। ਖੈਰ ਇਹ ਰਾਸ਼ਟਰੀ ਪਾਰਟੀਆਂ ਨੇ ਕਦੇ ਵੀ ਸੂਬੇ ਦੇ ਹਿੱਤ ਨਹੀਂ ਦੇਖੇ। ਤੇ ਜਿਹੜੀ ਅੱਜ ਕੱਲ੍ਹ ਦੀ ਰਾਜ ਕਰ ਰਹੀ ਰਾਸ਼ਟਰੀ ਪਾਰਟੀ ਹੈ, ਉਹ ਤਾਂ ਕਹਿ ਹੀ ਰਹੀ ਹੈ ਕਿ ਇਹ ਤਾਂ ਕਾਂਗਰਸ ਮੁਕਤ ਸ਼ਾਸਨ ਹੋਣਾ ਚਾਹੀਦਾ, ਤੇ ਜਾਣੀ ਉਹ ਤਾਂ ਇਹ ਕਹਿੰਦੇ ਨੇ ਕਿ ਇੱਕੋ ਪਾਰਟੀ ਦਾ ਰਾਜ ਹੋਣਾ ਚਾਹੀਦਾ, ਉਸ ਪਾਸੇ ਨੂੰ ਵੱਧ ਰਹੇ ਨੇ ਜਾਂ ਵਧਾ ਰਹੇ ਨੇ, ਉਹ ਤਾਂ ਕਹਾਣੀ। ਲੇਕਿਨ ਹੋਣਾ ਤਾਂ ਚਾਹੀਦਾ, ਫ- ਪੰਜਾਬ ਹਿਤੈਸ਼ੀ ਇਕੱਠੇ ਤਾਂ ਹੋਣੇ ਚਾਹੀਦੇ ਨੇ। ਚਾਹੇ ਉਹ ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ, ਉਹ ਵੀ ਠੀਕ ਕਹਿ ਰਹੀ ਹੈ, ਸੁਖਬੀਰ ਸਿੰਘ ਬਾਦਲ ਹੁਣ ਠੀਕ ਕਹਿ ਰਹੇ ਨੇ, ਪਰ ਇਹਨਾਂ ਦੀ ਗੱਲ ਨੂੰ ਕਿਵੇਂ ਵਜ਼ਨ ਦੇਈਏ? ਉਦੋਂ ਵੀ ਤਾਂ ਇਹਨਾਂ ਨੂੰ ਪਤਾ ਸੀ ਨਾ, ਇਹਨਾਂ ਨੂੰ ਇਸ ਗੱਲ ਦਾ ਤਾਂ ਇਲਮ ਹੈ, ਜਦੋਂ ਇੱਕ ਦਰਿਆ ਕਿਸੇ ਸਮੁੰਦਰ 'ਚ ਚਲਿਆ ਜਾਂਦਾ ਫਿਰ ਦਰਿਆ ਤਾਂ ਦੀ ਹੋਂਦ ਖਤਮ ਹੋ ਜਾਂਦੀ ਹੈ। ਆ ਕਿੰਨੀਆਂ ਪਾਰਟੀਆਂ ਦੀ ਇਹਨੇ ਖਾ ਲਈਆਂ, ਇਹਨਾਂ ਨੇ ਤੋੜਤੀਆਂ। ਮਹਾਰਾਸ਼ਟਰ ਦਾ ਹਾਲ ਦੇਖਿਆ, ਸ਼ਿਵ ਸੈਨਾ ਦਾ ਕੀ ਕਰਤਾ। ਮਤਲਬ ਜਿੱਥੇ ਵੀ ਜਾਂਦੇ ਨੇ ਉੱਥੇ ਇਸ ਤਰ੍ਹਾਂ ਕਰਦੇ ਨੇ, ਪੰਜਾਬ 'ਚ ਵੀ ਕਰਤਾ। ਤੇ ਹੁਣ ਕਹਿੰਦੇ ਨੇ ਵੀ ਸਾਨੂੰ ਜਿਹੜੀ ਪਹਿਲਾਂ ਵਾਂਗ ਮੁੜ ਸੁਰਜੀਤੀ ਕਰ ਲਈਏ। ਭਾਈ ਮੁੜ ਸੁਰਜੀਤੀ ਤਾਂ ਉਦੋਂ ਹੋਊ ਜੇ ਪੁਰਾਣੇ ਅਕਾਲੀ ਹੋਣਗੇ, ਜਥੇਦਾਰ ਉਹ ਹੋਣਗੇ ਜਿਨ੍ਹਾਂ ਦੇ ਕਛਹਿਰੇ ਤੇ ਪਰਨੇ ਮੋਢਿਆਂ ਤੇ ਹੁੰਦੇ ਸੀ, ਚੱਲ ਭਾਈ ਲਾ ਮੋਰਚਾ ਜੇ ਨਹੀਂ ਮੰਨਦੇ। ਤੇ ਹੁਣ ਕਦੇ ਇਹਨਾਂ ਨੇ ਮੋਰਚੇ ਦੇਖੇ ਨੇ? ਕਿੰਨੇ ਕੁ ਬੰਦੇ ਨੇ ਜਿਹੜੇ ਜਿਨ੍ਹਾਂ ਨੇ ਮੋਰਚੇ ਦੇਖੇ ਨੇ ਜਾਂ ਜੇਲ੍ਹ 'ਚ ਗਏ ਨੇ ਜਾਂ ਕੋਈ ਐਜੀਟੇਸ਼ਨ ਕੀਤੀ ਹੈ? ਇਹ ਤਾਂ ਜਿਹੜੇ ਅੱਜ ਕੱਲ੍ਹ ਦੇ ਲੀਡਰ ਨੇ ਨਾ, ਇਹ ਤਾਂ ਐਕਸ ਜਾਂ ਟਵੀਟ ਵਾਲੇ ਲੀਡਰ ਨੇ, ਇਹ ਤਾਂ ਬਿਆਨਬਾਜ਼ੀ ਵਾਲੇ ਲੀਡਰ ਨੇ। ਇਹਨਾਂ ਨੇ ਕਦੇ ਨਾ ਜੇਲ੍ਹ ਦੇਖੀ, ਨਾ ਇਹ ਜਾ ਸਕਦੇ ਨੇ। ਇਹਨਾਂ ਨੂੰ ਤਾਂ ਤੁਸੀਂ ਅੱਜ ਦੇ ਦਿਨ ਜੇਲ੍ਹ ਭੇਜ ਦਿਓ, ਕਿਸੇ 'ਚ ਇਹ ਤਾਂ ਏਸੀ ਭਾਲਣਗੇ ਜੇਲ੍ਹ 'ਚ, ਇਹ ਤਾਂ ਇੱਕ ਦਿਨ ਨਹੀਂ ਕੱਟ ਸਕਦੇ ਜਿਸ ਤਰ੍ਹਾਂ ਦਾ ਇਹਨਾਂ ਦਾ ਲਾਈਫ ਸਟਾਈਲ ਹੈ। ਇਹ ਇਹ ਕੋਈ ਜਿਹੜੀ ਸਟਰਗਲ 'ਚੋਂ ਥੋੜ੍ਹੀ ਬਣੇ ਹੋਏ ਨੇ, ਇਹ ਤਾਂ ਬਾਪੂ ਦੇ ਜਿਹੜੇ ਜਿਹੜੀ ਬਾਪੂ ਦੀ ਕਮਾਈ ਆ ਉਹ ਖਾ ਰਹੇ ਨੇ। ਉਹ ਤਾਂ ਇੱਕ ਵਾਰੀ ਮੈਂ ਉੱਥੇ ਸੀ ਬਾਠ ਕੈਸਲ ਦੇ ਵਿੱਚ, ਐਨ ਆਰ ਆਈ ਸੰਮੇਲਨ ਸੀ, ਜਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਮਜੀਠੀਆ ਬਾਰੇ ਗੱਲਾਂ ਕੀਤੀਆਂ, ਕਹਿੰਦਾ ਆਹ ਦੇਖੋ ਇਹ ਉਹੀ ਮੰਤਰੀ ਬਣ ਗਿਆ, ਜੇਲ੍ਹਾਂ ਦਾ ਕਹਿੰਦਾ ਅਸੀਂ ਕੱਟੀਆਂ। ਤੇ ਇਹ ਜਿਹੜਾ ਇਹ ਕੰਮ ਹੈ, ਹੁਣ ਆਪ ਹੀ ਵੈਸੇ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕੰਮ ਕੀਤਾ ਸੀ ਕਿ ਜਿੰਨੇ ਵੀ ਲੀਡਰ ਉਹਦੇ ਨਾਲ ਸੀ ਪੁਰਾਣੇ, ਜਿਨ੍ਹਾਂ ਦਾ ਮੈਂ ਜ਼ਿਕਰ ਕਰਦਾ ਵੀ ਇਹੋ ਜਿਹੇ ਜਥੇਦਾਰ ਚਾਹੀਦੇ ਸੀ ਜਾਂ ਚਾਹੀਦੇ ਸੀ ਪਾਰਟੀ ਨੂੰ, ਜੇ ਤਕੜੀ ਹੋਣਾ ਸੀ, ਜਿਹਦੇ ਤੋਂ ਡਰਦੀ ਸੀ ਕੇਂਦਰ ਸਰਕਾਰ ਵੀ, ਇੰਦਰਾ ਗਾਂਧੀ ਵੀ ਕਹਿੰਦੇ ਸੀ ਵੀ ਤੂੰ ਐਮਰਜੈਂਸੀ ਦੇ ਨਾ ਤੁਸੀਂ ਵਿਰੁੱਧ ਬੋਲੋ, ਉਹੋ ਜਿਹੀ ਉਹ ਉਹ ਬੰਦੇ ਰਹਿਣ ਨਹੀਂ ਦਿੱਤੇ, ਉਹਨਾਂ ਦੇ ਨਿਆਣਿਆਂ ਨੂੰ ਅੱਗੇ ਲਿਆਤਾ। ਕੋਈ ਤੁਸੀਂ ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਸਭ ਦੇ ਨਿਆਣੇ, ਕਿਸੇ ਮੰਤਰੀ, ਕਿਸੇ ਨੂੰ ਕੋਈ ਪੋਸਟ, ਕਿਸੇ ਨੂੰ ਕੋਈ ਪੋਸਟ, ਕਿਉਂ ਵਿੱਚ ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ, ਤੇ ਤੁਸੀਂ ਆਪ ਹੀ ਚਾਹੇ ਦੇਖ ਲਓ, ਜਿਹਦੇ 'ਚ ਬਾਗੀ ਧੜੇ ਵੀ ਸ਼ਾਮਲ ਨੇ, ਜਿਹਦੇ ਦੂਜੇ ਨੇ, ਮਤਲਬ ਚਾਹੇ ਇੱਧਰਲੇ, ਚਾਹੇ ਭੁੰਦੜ ਦਾ ਮੁੰਡਾ ਹੈ, ਚਾਹੇ ਢੀਂਡਸਾ ਸਾਹਿਬ ਦਾ, ਚਾਹੇ ਇੱਧਰੋਂ ਪ੍ਰੇਮ ਸਿੰਘ ਚੰਦੂਮਾਜਰਾ ਦਾ, ਚਾਹੇ ਉੱਧਰੋਂ ਕਾਹਲੋਂ, ਮਤਲਬ ਮਾਝੇ ਤੋਂ ਲੈ ਕੇ ਮਾਲਵੇ ਤੱਕ ਸਭ ਦੇ ਨਿਆਣੇ ਅੱਗੇ ਲਿਆਤੇ। ਤੇ ਉਹ ਤੋਂ ਬਾਅਦ ਜਿਹੜੇ ਕਿਉਂ ਲਿਆਤੇ, ਕਿਉਂਕਿ ਜਿਹੜੇ ਬਈ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਾਇਮ ਰਹੇ, ਜੇ ਬੁੜਿਆਂ ਦੇ ਉੱਤੇ ਤਾਂ ਕਰਨਾ ਔਖਾ ਹੋ ਜਾਊਗਾ ਕੰਮ। ਤੋ ਇਹ ਇਹ ਜਿਹੜਾ ਉਹਨਾਂ ਦਾ ਫਾਰਮੂਲਾ ਸੀ, ਉਹਦੇ ਨਾਲ ਨੁਕਸਾਨ ਕੀ ਹੋਇਆ? ਨੁਕਸਾਨ ਇਹ ਹੋਇਆ ਕਿ ਹੁਣ ਇਹ ਵੀ ਜਿਹੜੀ ਹੈ ਸ਼ਹਿਰੀ ਜੀ ਆਮ ਜੀ ਪਾਰਟੀ ਬਣ ਕੇ ਰਹਿ ਗਈ। ਔਰ ਜਿਹੜਾ ਇਹਨਾਂ ਦਾ ਕਿਸਾਨਾਂ ਦਾ ਹੁੰਦਾ ਸੀ ਖਾਸ ਬੈਕਬੋਨ, ਉਹ ਕਿਸਾਨ ਆਪਦਾ ਅਲੱਗ ਹੋ ਕੇ ਬੈਠ ਗਏ। ਜੋ ਕਿਸਾਨ ਐਜੀਟੇਸ਼ਨਾਂ ਕਰਦੇ ਨੇ ਕਈ, ਉਹ ਕੋਈ ਟਾਈਮ ਸੀ ਇਹ ਸਾਰੇ ਜਿਹੜੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਹੁੰਦੇ ਸੀ, ਉਹਦੇ ਨਾਲ ਹੁੰਦੇ ਸੀ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਕੋਲ ਖੇਤਰੀ ਪਾਰਟੀ ਬਣ ਵੀ ਜਾਊ, ਜਿੰਨਾ ਚਿਰ ਉਸ ਤਰ੍ਹਾਂ ਦਾ ਕੇਡਰ ਨਹੀਂ ਬਣਦਾ, ਤੇ ਉਹ ਬਣੂ ਕਦੋਂ? ਜਦ ਜਦੋਂ ਕੋਈ ਸਟਰਗਲ ਹੋਊ। ਇਹਨਾਂ ਦਾ ਸਿੱਖ ਸਟੂਡੈਂਟ ਫੈਡਰੇਸ਼ਨ ਵੀ ਜਿਹੜੀ ਹੈ ਉਹਦੇ ਮੁਕਾਬਲੇ ਇੱਕ ਆਪਦੀ ਜਥੇਬੰਦੀ ਜੀ ਖੜ੍ਹੀ ਕਰਕੇ ਮਜੀਠੀਆ ਨੂੰ ਬਣਾਤਾ, ਤੇ ਉਹ ਤੋਂ ਬਾਅਦ ਉਹਦਾ ਗੁਰੂ ਦੀ ਰੋਟੀ ਭੋਟੀ ਸਾਧ ਸੰਗਤ ਦੇਖ ਲਓ ਤੁਰੀ ਫਿਰਦੀ ਹੈ ਇੱਥੇ। ਤੇ ਉਹ ਇਹ ਜਿਹੜਾ ਹੈ ਨਾ, ਇਹਨੂੰ ਸਮਝਣ ਦੀ ਲੋੜ ਹੈ ਕਿ ਖੇਤਰੀ ਪਾਰਟੀ ਦੀ ਲੋੜ ਜ਼ਰੂਰ ਹੈ, ਲੇਕਿਨ ਖੇਤਰੀ ਪਾਰਟੀ ਬਿਲਕੁਲ ਮੈਂ ਕਹਿਣਾ ਕਿ ਜਿੱਥੇ ਸੂਬੇ ਦੀ ਪਾਰਟੀ ਹੋਊ, ਜਿਹੜੇ ਸੂਬੇ ਦੇ ਹਿੱਤਾਂ ਦੀ ਰਾਖੀ ਕਰੂ, ਨੈਸ਼ਨਲ ਜਿਹੜੇ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਨੇ ਤਾਂ ਦੋਨੇ। ਹੁਣ ਮੰਨ ਲਓ ਭਾਰਤੀ ਜਨਤਾ ਪਾਰਟੀ ਆ, ਉਹ ਹਰਿਆਣੇ ਦੇ ਕਿਵੇਂ ਖਿਲਾਫ ਜਾਊ? ਆਪਾਂ ਬੀ ਬੀ ਐਮ ਬੀ ਦੇ ਮਸਲੇ 'ਚ ਦੇਖ ਤਾਂ ਲਿਆ ਕਿਵੇਂ ਪਾਣੀ ਦਾ ਮਸਲਾ ਕੀਤਾ ਉਹਨੇ ਤਾਂ। ਉਹਨੇ ਤਾਂ ਜਿੱਥੇ ਉਹਦੀ ਸਰਕਾਰ ਆ ਉਹ ਸੂਬੇ ਦੀ ਗੱਲ ਕਰਨੀ ਹੈ। ਜੇ ਪੰਜਾਬ ਤੇ ਉੱਧਰ ਕਾਂਗਰਸ ਦੀ ਸਰਕਾਰ ਸੀ ਹਰਿਆਣਾ 'ਚ, ਤਾਂ ਪਾਣੀ ਦਾ ਮਸਲਾ ਕਿੱਥੇ ਹੱਲ ਹੋਇਆ? ਸਮਾਂ ਉਲਝ ਗਿਆ ਜ਼ਿਆਦਾ। ਤੇ ਰਾਸ਼ਟਰੀ ਪਾਰਟੀ ਨੇ ਤਾਂ ਆਪਦੇ ਹਿਸਾਬ ਨਾਲ ਚੱਲਣਾ।
ਤੇ ਦੂਜੇ ਪਾਸੇ ਜੇ ਕੋਈ ਵਿਰੋਧ ਕਰਨਾ ਤਾਂ ਖੇਤਰੀ ਪਾਰਟੀ ਨੇ ਕਰਨਾ। ਤਾਂ ਖੇਤਰੀ ਪਾਰਟੀਆਂ ਨੂੰ ਲੋਕ ਵੈਸੇ ਤਾਂ ਹੁਣ ਬੜਾ, ਚਾਹੇ ਆ ਨਿਤੀਸ਼ ਕੁਮਾਰ ਹੈ, ਚਾਹੇ ਬਿਹਾਰ ਹੈ, ਚਾਹੇ ਤਾਂ ਨਾਇਡੂ ਹੈ, ਚਾਹੇ ਤਾਮਿਲਨਾਡੂ ਹੈ, ਮਤਲਬ ਜਿੱਥੇ ਵੀ ਹੁਣ ਜੇ ਐਂਡ ਕੇ ਚ ਪਾਣੀ ਦੇ ਮਾਮਲੇ 'ਚ ਉਮਰ ਅਬਦੁੱਲਾ 'ਚ ਬੋਲੇ ਤੇ ਬੋਲਣਾ ਚਾਹੀਦਾ ਖੇਤਰੀ ਪਾਰਟੀ। ਜੇ ਕਿਤੇ ਉੱਥੇ ਇਹੀ ਗੱਲ ਬੀਜੇਪੀ ਦੀ ਸਰਕਾਰ ਹੁੰਦੀ, ਉਹ ਕਹਿ ਸਕਦੇ ਸੀ ਕਿ ਪਾਣੀ ਨੂੰ ਅਸੀਂ ਤੁਪਕਾ ਨਹੀਂ ਦਿੰਦੇ। ਉਹ ਉੱਥੋਂ ਉਹਨਾਂ ਨੇ ਆਪ ਦੇਖਣਾ ਸੀ। ਵੋਟਾਂ ਲਈ ਜੋ ਮਰਜ਼ੀ ਕਰੋ, ਜਿਵੇਂ ਹਰਿਆਣਾ ਪੰਜਾਬ ਵਾਲੇ ਕਰੀ ਜਾਂਦੇ ਨੇ, ਇਹ ਸਾਡਾ ਯੂਨਿਟ ਹੈ। ਕਿਹੜਾ ਯੂਨਿਟ ਹੈ? ਉੱਤੋਂ ਮਾੜੀ ਜਿਹੀ ਘੁਰਕੀ ਵੱਜੇ, ਸਾਰਾ ਕੁਛ ਠੀਕ ਹੋ ਜਾਂਦਾ। ਸੋ ਪਹਿਲੀ ਤਾਂ ਗੱਲ ਹੈ ਕਿ ਸੂਬੇ ਨੂੰ ਰਾਸ਼ਟਰੀ ਪਾਰਟੀ ਦਾ ਕੋਈ ਸੂਬੇ ਦੇ ਹਿੱਤਾਂ ਦੇ ਐਂਗਲ ਤੋਂ ਨਹੀਂ, ਜਿੰਨਾ ਮਰਜ਼ੀ ਡਬਲ ਇੰਜਨ ਦੀ ਸਰਕਾਰ, ਜਿੰਨਾ ਮਰਜ਼ੀ ਕੇਜਰੀਵਾਲ ਦੇ ਡਰਾਵੇ ਜੀ ਅਸੀਂ ਤੁਹਾਡੇ ਲਈ ਉਹ ਡਿਵੈਲਪਮੈਂਟ ਕਰਾਂਗੇ, ਉਹ ਤਾਂ ਜਿਹੜੇ ਰਾਸ਼ਟਰੀ ਪਾਰਟੀਆਂ ਦਾ ਦਬਦਾ। ਸੂਬੇ ਦੇ ਜਿਹੜੇ ਹਿੱਤ, ਖੁਦ ਮੁਖਤਿਆਰੀ ਰਾਜਾਂ ਦੀ, ਪਾਣੀਆਂ ਦਾ ਮਸਲਾ ਪੰਜਾਬ ਦਾ, ਪੰਜਾਬ ਦੇ ਜਿਹੜੇ ਘਟਦੇ ਪਾਣੀ ਦਾ ਮਸਲਾ, ਪੰਜਾਬ ਦੀ ਬੇਰੁਜ਼ਗਾਰੀ, ਪੰਜਾਬ ਦੇ ਜਿਹੜੇ ਪੰਜਾਬੀ ਬੋਲਦੇ ਇਲਾਕੇ, ਭਾਸ਼ਾ ਦਾ ਮਸਲਾ ਪੰਜਾਬ ਦੇ ਦਾ, ਤਾਂ ਬੋਲਦੇ ਨਹੀਂ ਜਿਹੜੇ ਮਤਲਬ ਜੇ ਕੋਈ ਹੋਰ ਹੋਵੇ ਤਾਂ ਇਹਨਾਂ ਨੂੰ ਤਾਂ ਖੈਰ ਮੈਂ ਹੁਣ ਆਮ ਆਦਮੀ ਪਾਰਟੀ 'ਤੇ ਟਿੱਪਣੀ ਨਹੀਂ ਕਰਨਾ, ਉਹਨਾਂ ਦਾ ਪਤਾ ਹੀ ਕੁਛ ਨਹੀਂ ਵੀ ਕੀ ਹੋ ਰਿਹਾ, ਕਿਹੋ ਜਿਹੇ ਸਿਲੇਬਸ ਚੇਂਜ ਆ ਰਹੀ ਹੈ, ਭਾਸ਼ਾ ਕੋਈ ਬੋਲਦੇ ਨਹੀਂ। ਉਹ ਤਾਂ ਜੇ ਸਾਡੀ ਸ਼੍ਰੋਮਣੀ ਕਮੇਟੀ ਪੁੱਠੀਆਂ ਸਿੱਧੀਆਂ ਕਿਤਾਬਾਂ ਛਾਪੀ ਜਾਂਦੀ ਹੈ, ਉਹਨਾਂ 'ਤੇ ਅਸੀਂ ਹੁਣ ਕੀ ਕਰੀਏ? ਸੋ ਇਹ ਸਾਰੇ ਹਾਲਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਕਿ ਸਾਨੂੰ ਚਾਹੀਦੀ ਹੈ ਖੇਤਰੀ ਪਾਰਟੀ, ਬਿਲਕੁਲ ਚਾਹੀਦੀ ਹੈ। ਪੰਜ ਮੈਂਬਰੀ ਕਮੇਟੀ ਬਾਗੀ ਸੁਧਾਰ ਲਹਿਰ ਵਾਲਿਆਂ ਦਾ ਕਹਿਣਾ ਬਿਲਕੁਲ ਸਹੀ ਹੈ, ਚਾਹੀਦੀ ਹੈ ਇੱਕ ਖੇਤਰੀ ਪਾਰਟੀ। ਇਹਦੇ 'ਚ ਕੋਈ ਦੋ ਰਾਵਾ ਨਹੀਂ ਕਿ ਸਾਨੂੰ ਖੇਤਰੀ ਪਾਰਟੀ ਦੀ, ਖੇਤਰੀ ਪਾਰਟੀ, ਸੂਬਾਈ ਪਾਰਟੀ, ਪੰਥਕ ਪਾਰਟੀ, ਸੂਬੇ ਦੀ ਪਾਰਟੀ, ਜੋ ਮਰਜ਼ੀ ਨਾਂ ਦੇ ਦਿਓ, ਚਾਹੀਦੀ ਹੈ। ਪਰ ਉਹ ਚਾਹੀਦੀ ਹੈ ਜਿਹੜੀ ਸੱਚਮੁੱਚ ਲੋਕਾਂ ਨਾਲ ਜੁੜੀ ਹੋਵੇ, ਜਿਹੜੀ ਪੰਜਾਬ ਦੇ ਹਿੱਤਾਂ ਦੇ ਨਾਲ ਜੁੜੀ ਹੋਵੇ, ਜਿਹੜੀ ਕਮਿਟਮੈਂਟ ਪੰਜਾਬ ਨਾਲ ਹੋਵੇ, ਉਹ ਚਾਹੀਦੀ ਹੈ। ਦੇਖਦੇ ਹਾਂ, ਸੁਖਬੀਰ ਸਿੰਘ ਬਾਦਲ ਤਾਂ ਮੋੜਾ ਕੱਟ ਕੇ ਕਹਿ ਰਿਹਾ ਕਿਉਂਕਿ ਉਹਨੇ ਸਤਾਈ 'ਚ ਇਲੈਕਸ਼ਨ ਜਿੱਤਣੀ ਹੈ, ਉਹਦਾ ਕੋਈ ਹੋਰ ਸਿਧਾਂਤ ਨਹੀਂ। ਉਹ ਜਿੱਥੇ ਵੀ ਭਾਸ਼ਣ ਦਿੰਦਾ, ਸਤਾਈ 'ਚ ਆਪਣੀ ਸਰਕਾਰ ਬਣਨੀ ਹੈ, ਉਹ ਕਿਤੇ ਵੀ ਸਿਧਾਂਤਕ ਗੱਲ ਨਹੀਂ ਕੀਤੀ। ਤੇ ਪਹਿਲਾਂ ਕਿਹੜਾ ਕੀ- ਕੀਤੀ, ਕਿੰਨਾ ਕੁ ਆਪਾਂ ਪੰਜਾਬ ਦੇ ਹਿੱਤਾਂ ਦੀ ਗੱਲ ਹੋਈ। ਤੇ ਹੁਣ ਜਿਹੜੇ ਦਾਅਵੇ ਕਰਦੇ ਨੇ ਜਿਹੜੇ ਪੰਜ ਮੈਂਬਰੀ ਕਮੇਟੀ ਵਾਲੇ, ਉਹਨਾਂ ਦਾ ਦੇਖੀਏ ਕੀ। ਲੇਕਿਨ ਉਹਨਾਂ ਦੇ ਏਜੰਡੇ ਦੇ ਵਿੱਚ ਇਹ ਹੋਣਾ ਸ਼ੁਭ ਸ਼ਗਨ ਹੈ ਕਿ ਅਸੀਂ ਇਹ ਪਾਰਟੀ ਨੂੰ ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹਿੱਤਾਂ ਦੇ ਰਾਖੀ ਲਈ ਕਰਾਂਗੇ। ਚੰਗੀ ਗੱਲ ਹੈ, ਦੇਖਦੇ ਹਾਂ ਕਿੱਧਰ ਨੂੰ ਜਾਂਦੇ ਆ, ਤੇ ਜੇ ਜਾਂਦੇ ਨੇ ਤਾਂ ਸੱਚਮੁੱਚ ਹੀ ਪੰਜਾਬ ਲਈ ਸ਼ੁਭ ਸ਼ਗਨ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।